ਅੱਛਾ, ਕਿੰਨੇ ਗੀਤ ਆ ਰਹੇ ਆ ਜੀ ਇਸ ਵਾਰ ਈਪੀ ਦੇ ਵਿੱਚ? ਕਿੰਨੇ ਗੀਤ ਨੇ ਤੇ ਕਿੰਨੇ ਕਿੰਨੇ ਪੈਰਿਆਂ ਦੇ ਹੋਣਗੇ?
ਉਹਦੇ ਵਿੱਚ ਕੁੱਲ ਤਿੰਨ Song ਨੇ ਤੇ ਸਾਰੇ ਬਹੁਤ ਭਰਪੂਰ ਮਨੋਰੰਜਨ ਕਰਨਗੇ ਤੁਹਾਡਾ ਸਾਰਿਆਂ ਦਾ।
ਹੂੰ ਪੂਰੇ ਪੂਰੇ ਗੀਤ ਨੇ ਜੀ?
ਪੂਰੇ ਗੀਤ ਹੈ, ਕੰਪਲੀਟ ਗੀਤ ਨੇ ਤਿੰਨੋਂ।
ਕੁਝ ਵੱਖਰਾ ਹੋਊਗਾ ਇਸ ਵਾਰ?
ਵੱਖਰਾ ਤਾਂ ਜੋ ਸਿੱਧੂ ਦਾ ਸਟਾਈਲ ਹੈ ਉਹੀ ਰਹਿਣਾ ਤੇ ਥੋੜਾ ਜਿਹਾ ਵੱਖਰਾ ਵੀ ਹੈ, ਬਸ ਤੁਹਾਨੂੰ ਸਸਪੈਂਸ ਹੈ, ਇੰਨਾ ਕੁ ਸੁਣ ਕੇ ਪਤਾ ਲੱਗੂਗਾ।
ਹੂੰ
ਬਹੁਤ ਵਧੀਆ ਮਨੋਰੰਜਨ ਕਰੂਗੀ ਤੁਹਾਡਾ।
ਤੇ ਅਹ, ਕਿਤੇ ਨਾ ਕਿਤੇ ਈਪੀ ਦੀ ਬੜੇ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀ ਫੈਨ, ਹੁਣ ਫੈਨਸ ਨੂੰ ਕੀ ਕਹਿਣਾ ਚਾਹੋਗੇ?
ਉਹੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਵੀ ਅਸੀਂ ਸਾਡੇ ਤਿੰਨ ਚਾਰ ਮੌਕੇ ਖਾਸ ਹੁੰਦੇ ਸੀ ਹਨਾ, ਉਹਦੀ ਮਾਂ ਦਾ ਬਰਥਡੇ, ਮੇਰਾ ਬਰਥਡੇ, ਸ਼ੁਭਦੀਪ ਦਾ ਬਰਥਡੇ, ਅਸੀਂ ਇਹਨਾਂ ਦਿਨਾਂ ਦੇ ਉੱਤੇ ਆਮ ਤੌਰ ਤੇ ਜਿਹੜੇ ਸਾਡੇ Song ਆ ਰਿਲੀਜ਼ ਹੁੰਦੇ ਸੀ, ਉਸੇ ਦੇ ਤਹਿਤ ਹੀ ਉਸੇ ਰੀਤ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਗਿਆਰਾਂ ਜੂਨ ਚੁਣਿਆ ਇਹਦੇ ਲਈ, ਛੱਡਣ ਲਈ ਹਨਾ। ਠੀਕ ਹੈ, ਕੁਝ ਸਵਾਰਥੀ ਲੋਕ ਵੀ ਲੱਗੇ ਹੋਏ ਨੇ ਵੀ ਅਸੀਂ ਇਹਤੇ ਡਾਕੂਮੈਂਟਰੀ ਜਾਂ ਪਤਾ ਨਹੀਂ ਕੀ ਕੁਝ ਕਰਨਗੇ ਹਨਾ। ਉਹਨਾਂ ਨੇ ਵੀ ਗਿਆਰਾਂ ਜੂਨ ਰੱਖਿਆ ਦੇਖ ਇਸ ਗੱਲ ਨੂੰ ਲੈ ਕੇ, ਤਾਂ ਉਹਨਾਂ ਨਾਲ ਤਾਂ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਅਦਾਲਤ ਦੇ ਵਿੱਚ ਮਿਲਾਂਗੇ। ਤੇ ਜਿਹੜਾ ਸਾਡਾ ਆਪਣਾ ਸ- ਸਿੱਧੂ ਦੇ ਮਿਊਜ਼ਿਕ ਦਾ ਕਾਫਲਾ ਜਿਹੜਾ ਉਹ ਇਸੇ ਤਰ੍ਹਾਂ ਅੱਗੇ ਵੱਧਦਾ ਰਹੂਗਾ।